ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਕਿੱਦਾਂ, ਕੀ ਹਾਲ ਚਾਲ ਜੀ? ਠੀਕ ਠਾਕ, ਵਧੀਆ ਜੀ। ਤੇ ਮੇਰੇ ਭਰਾ ਨਾਲੇ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਜ਼ਰੂਰ ਮੇਰੇ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਅੱਜ ਅਸੀਂ ਜਾਣਾ ਆ ਪਹਿਲਾਂ ਬੁਰਜ ਸਾਹਿਬ ਮੱਥਾ ਟੇਕਣ ਵਾਸਤੇ। ਫਿਰ ਬੁਰਜ ਸਾਹਿਬ ਮੱਥਾ ਟੇਕ ਕੇ ਫਿਰ ਅਸੀਂ ਜਾਣਾ ਆ hospital. ਤੇ hospital ਜਾ ਕੇ ਤੇ ਫਿਰ ਅਸੀਂ hospital ਦਾ ਵੀ ਵਲੋਗ ਬਣਾਵਾਂਗੇ ਤੇ ਅਸੀਂ ਗੁਰਦੁਆਰੇ ਮੱਥਾ ਟੇਕਣ ਜਾਣਾ, ਉੱਥੋਂ ਦਾ ਵੀ ਵਲੋਗ ਬਣਾਵਾਂਗੇ, ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ। ਤੇ ਮੇਰੇ ਭਰਾ ਜ਼ਰੂਰ ਚੈਨਲ ਸਬਸਕ੍ਰਾਈਬ ਕਰਿਆ ਕਰੋ ਵੀਰ ਮੇਰਿਓ। ਹੁਣ ਅਸੀਂ ਖਾਵਾਂਗੇ ਰੋਟੀ ਪਾਣੀ। ਰੋਟੀ ਬਣ ਡਿਆ ਆ, ਰੋਟੀ ਬਣ ਡਈ ਆ ਤੇ ਰੋਟੀ ਖਾ ਕੇ ਫਿਰ ਨਹਾ ਧੋ ਕੇ ਅਸੀਂ ਜਾਵਾਂਗੇ ਬੁਰਜ ਸਾਹਿਬ, ਫਿਰ hospital. ਤੇ ਬਾਕੀ ਹੋਰ ਬਾਕੀ ਠੀਕ ਠਾਕ ਹੋ ਸਾਰੇ? ਪੱਕਾ ਯਾਰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਮੇਰੇ ਵੀਰ ਹੈਂ। ਚਲੋ ਠੀਕ ਹੈ, ਮਿਲਦੇ ਆ ਤੁਹਾਨੂੰ ਰੋਟੀ ਖਾ ਕੇ। ਹੁਣ ਅਸੀਂ ਖਾਣ ਲੱਗੇ ਆ ਰੋਟੀ ਤੇ ਇੱਧਰ ਰੋਟੀ ਪੱਕਣ ਡਈ ਆ, ਤੁਹਾਨੂੰ ਵਿਖਾਉਣਾ ਆ ਰੋਟੀ ਪੱਕਦੀ। ਹਾਂ, ਰੋਟੀ ਦਾ ਪਰੌਂਠੀਆਂ ਲੱਥਣ ਡੀਆਂ ਆ। ਤੇ ਹੋਰ ਬਾਕੀ ਠੀਕ ਠਾਕ ਸਾਰੇ? ਪਰੌਂਠੀਆਂ ਲੱਥਣ ਡੀਆਂ, ਨਾਲ ਬਣ ਡਈ ਆ ਚਾਹ। ਤੇ ਰੋਟੀ ਰੂਟੀ ਖਾ ਕੇ ਫਿਰ ਅਸੀਂ ਜਾਂਦੇ ਹਾਂ ਗੁਰਦੁਆਰੇ, ਫਿਰ ਮੱਥਾ ਟੇਕ ਕੇ ਆਉਂਦੇ ਹਾਂ।
ਪਹਿਲਾਂ ਹੀ ਜਾਣਾ ਗੁਰੂ ਸਾਹਿਬ, ਫਿਰ ਅਸੀਂ ਜਾਣਾ hospital.
ਪਹਿਲਾਂ ਹਾਂ, ਪਹਿਲਾਂ ਅਸੀਂ ਬੁਰਜ ਸਾਹਿਬ Hospital ਕੰਮ ਆ, ਫਿਰ ਉੱਥੋਂ ਗੁਰਦੁਆਰੇ ਮੱਥਾ ਟੇਕ ਕੇ ਫਿਰ ਹੋਸਪਿਟਲੋਂ ਹੋ ਕੇ ਤੇ ਫਿਰ ਅਸੀਂ hospital ਜਾ ਕੇ ਉੱਥੇ ਥੋੜ੍ਹੇ ਕਲਿੱਪ ਬਣਾਵਾਂਗੇ ਤੇ ਅਸੀਂ ਬੁਰਜ ਸਾਹਿਬ ਦੇ ਗੁਰਦੁਆਰੇ ਦੇ ਵੀ ਕਲਿੱਪ ਬਣਾਵਾਂਗੇ।
hospital ਨੂੰ ਥੋੜਾ ਜਿਹਾ ਕੰਮ ਹੈ।
ਤੇ
ਗੁਰੂ ਸਾਹਿਬ ਦੇ ਬਹੁਤ ਹੀ ਟਾਈਮ ਬਾਅਦ ਚੱਲੇ ਹਾਂ, ਸਾਨੂੰ 2-3 ਮਹੀਨੇ ਹੋ ਗਏ ਅਸੀਂ ਗਏ।
2-3 ਮਹੀਨੇ ਹੋ ਗਏ ਹੋਣੇ ਆ। ਤੇ ਫਿਰ ਅਸੀਂ ਜਾ ਕੇ ਤੁਹਾਡੇ ਨਾਲ ਸਾਂਝੇ ਕਰਨਾ ਹੈ ਵਲੋਗ। ਤੇ ਚਲੋ ਠੀਕ ਆ, ਰੋਟੀ ਖਾ ਲਈਏ, ਫਿਰ ਨਹਾ ਧੋ ਲਈਏ, ਫਿਰ ਅਸੀਂ ਜਾਂਦੇ ਹਾਂ, ਫਿਰ ਤੁਹਾਡੇ ਨਾਲ ਜ਼ਰੂਰ ਮਿਲਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਪਕਾ ਲਾ, ਪਕਾ ਲਾ ਰੋਟੀ। ਹਾਂ, ਅਸੀਂ ਖਾ ਲਈ ਆ ਜੀ ਰੋਟੀ। ਆਹ ਖਾਣ ਦੀ ਰੋਟੀ ਮੈਂ ਖਾ ਲਈ ਆ ਤੇ ਮੈਨੂੰ ਭੁੱਲ ਗਿਆ ਚੇਤਾ ਵੀ ਕਲਿੱਪ ਲੈਣੀ ਆ, ਤੇ ਮੈਂ ਖਾ ਕੇ ਬਹਿ ਗਿਆ ਤੇ ਰੋਟੀ ਖਾਣ ਡਈ ਆ। ਹੋਣ ਲੱਗੀ, ਇਹ ਵੀ ਨਹਾਉਣ ਲੱਗੀ ਆ, ਮੈਂ ਵੀ ਨਹਾਉਣ ਲੱਗਾ ਤੇ ਚੱਲੇ ਆ hospital. ਫਿਰ hospital ਜਾ ਕੇ ਤੁਹਾਡੇ ਨਾਲ ਮਿਲਦੇ ਆ ਜੀ। ਪਹਿਲਾਂ ਗੁਰਦੁਆਰੇ ਜਾਣਾ, ਫਿਰ hospital ਜਾਣਾ। ਅਸੀਂ ਹੋ ਗਏ ਹਾਂ ਜੀ ਰੈਡੀ, ਨਹਾ ਧੋ ਕੇ ਰੈਡੀ ਹੋ ਗਏ ਹਾਂ ਤੇ ਤਿਆਰ ਤਿਉਰ ਹੋ ਕੇ ਤੇ ਹੁਣ ਚੱਲੇ ਹਾਂ ਅਸੀਂ ਬਾਜ਼ਾਰ ਨੂੰ। ਬਾਜ਼ਾਰ ਪਹਿਲਾਂ ਜਾਣਾ ਅਸੀਂ ਗੁਰਦੁਆਰੇ, ਫਿਰ ਜਾਣਾ ਅਸੀਂ hospital. ਹੋਸਪਿਟਲੋਂ ਆਣ ਕੇ ਤੇ ਫਿਰ ਅਸੀਂ ਤੁਹਾਡੇ ਨਾਲ ਕਰਾਂਗੇ ਗੱਲਬਾਤ। ਉੱਥੇ ਵੀ ਜਾ ਕੇ ਗੁਰਦੁਆਰੇ ਦੇ ਕਲਿੱਪ ਲਵਾਂਗੇ ਤੇ hospital ਦੇ ਵੀ ਲਵਾਂਗੇ ਤੇ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਹੋਰ ਬਾਕੀ ਸਾਰੇ ਠੀਕ ਠਾਕ, ਵਧੀਆ ਮੇਰੇ ਵੀਰ ਭਰਾ? ਤੇ ਜਿਹਨੇ ਜਿਹਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਜ਼ਰੂਰ ਕਰਿਓ ਜਾ ਕੇ ਮੇਰੇ ਵੀਰ। ਤੇ ਚਲੋ ਫਿਰ ਅੱਗੇ ਮਿਲਦੇ ਹਾਂ ਜਾ ਕੇ ਵੀਰ ਜੀ ਤੁਹਾਨੂੰ। ਹੁੰਦੀ ਆ ਰੈਡੀ ਤੇ ਰੈਡੀ ਹੋ ਜਾ, ਹੋ ਜਾ ਗਾਂਹ ਮਿੰਟੋ ਮਿੰਟ ਹੀ। ਇਹ ਤੇ ਹੁੰਦੀ ਤਿਆਰ, ਤਿਆਰ ਹੋ ਜਾ ਤੇ ਚੱਲੀਏ।
ਬਸ 2 ਮਿੰਟ।
ਤੇ ਉਹ ਵੇਖ ਲਓ ਸਾਡਾ ਪੁਰਾਣਾ ਟੀਵੀ ਪਿਆ ਅਜੇ ਤੱਕ। ਜਿਹਨੇ ਲੈਣਾ ਜ਼ਰੂਰ ਉਹ ਕਰਿਓ, ਮਤਲਬ ਵੀ ਸੰਪਰਕ ਕਰਿਓ ਪੱਕਾ ਜੇ ਟੀਵੀ ਲੈਣਾ।
ਸੰਪਰਕ ਕਰਿਓ ਸਾਡੇ ਨਾਲ।
ਇਹ ਇਕਾਈ ਦਾ ਟੀਵੀ ਆ, ਨਵਾਂ ਹੀ ਆ ਤੇ ਚਲਾਇਆ ਨਹੀਂ ਅਜੇ।
ਨਵਾਂ ਕਿੱਥੋਂ, ਲੋਕਾਂ ਨੂੰ ਪਤਾ ਨਹੀਂ ਹੋਣਾ।
ਲੋਕਾਂ ਨੂੰ ਚੱਲ ਪਤਾ ਤਾਂ ਹੈਗਾ ਪਰ ਫਿਰ ਵੀ ਠੀਕ ਆ। ਇਹ ਸਾਡੇ ਹੀ ਮੰਮੀ ਡੈਡੀ, ਆਹ ਡੈਡੀ ਸਾਡਾ, ਇਹ ਮੰਮੀ, ਇਹ ਮੇਰੀ ਫੋਟੋ ਪੁਰਾਣੀ। ਆਹ ਡੈਡੀ ਹੁਣਾਂ ਦੀ ਨਾਲ ਬਿਜਲੀ ਬੋਰਡ 'ਚ ਜਦੋਂ ਰਿਟਾਇਰਮੈਂਟ ਹੋਈ ਉਦੋਂ ਦੀ ਆ। ਟ੍ਰੇਨਿੰਗ ਕਰਨ ਜਾਂਦੇ ਹੁੰਦੇ ਅੰਮ੍ਰਿਤਸਰ ਉੱਥੇ। ਆਹ ਵੀ ਫੋਟੋ ਡੈਡੀ ਹੁਣਾਂ ਦੀ ਆ, ਇਹ ਮੰਮੀ ਡੈਡੀ ਦੀ। ਹੋਰ ਬਾਕੀ ਠੀਕ ਠਾਕ ਹੋ ਸਾਰੇ? ਚਲੋ ਹੋ ਜਾ ਤਿਆਰ, ਰੈਡੀ ਹੈ, ਟਾਈਮ ਬੜਾ ਹੋ ਗਿਆ।
ਬਸ ਬਸ।
ਚੱਲ ਠੀਕ ਆ। ਹੁਣ ਅਸੀਂ ਚੱਲੇ ਆ ਜੀ ਸ਼ਹਿਰ ਨੂੰ ਤੇ ਇੱਧਰ ਹੋਇਆ ਸ਼ਹਿਰ ਨੂੰ ਚੱਲੇ ਆ ਤੇ ਮਿਲਦੇ ਆ ਜਾ ਕੇ ਤੁਹਾਨੂੰ ਗੁਰਦੁਆਰੇ ਦੇ ਕਲਿੱਪ ਵੀ ਲਾਵਾਂਗੇ ਜ਼ਰੂਰ, ਗੁਰਦੁਆਰੇ ਦੇ ਦਰਸ਼ਨ ਵੀ ਕਰਾਵਾਂਗੇ।
ਲਾਈਟ ਨਹੀਂ ਪਈ।
ਤੇ ਹੁਣ ਅਸੀਂ ਚੱਲੇ ਆ। ਚਲੋ ਠੀਕ ਆ, ਸਾਰੇ ਜਾਣੇ ਜ਼ਰੂਰ ਬਲੌਗ ਦੇਖਿਓ, ਜ਼ਰੂਰ ਚੈਨਲ ਸਬਸਕ੍ਰਾਈਬ ਕਰਿਓ, ਐਂਡ ਤੱਕ ਵੇਖਿਓ ਜ਼ਰੂਰ ਮੇਰੇ ਭਰਾ, ਲਾਈਕ ਕਮੈਂਟ ਸਾਰੇ ਜਾਣੇ ਕਰਿਓ, ਠੀਕ ਹੈ।
ਐਂਡ ਤੱਕ ਵੇਖਿਓ, ਸਬਸਕ੍ਰਾਈਬ ਵੀ ਕਰਿਓ ਚੈਨਲ ਸਾਡਾ।
ਹੁਣ ਅਸੀਂ ਚੱਲੇ ਆ, ਓਕੇ ਜੀ। ਹਾਂਜੀ, ਬੁਰਜ ਸਾਹਿਬ ਤੇ ਇਹ ਚੱਲੀ ਆ ਪੰਜ ਸਨਾਨਾ ਕਰਨ। ਮੈਂ ਕਿਹਾ ਚੱਲ ਕਰਕੇ ਆ, ਫਿਰ ਮੈਂ ਜਾਣਾ ਤੇ ਪੰਜ ਸਨਾਨਾ ਕਰੇਗੀ। ਥੱਲੇ ਬਹਿ ਕੇ ਕਰ ਲਾ ਨਾ। ਉਹ ਵੇਖੋ ਮੱਛੀਆਂ, ਮੱਛੀਆਂ ਕਿਹੜੀਆਂ ਕਿਹੜੀਆਂ ਵਧੀਆ। ਉਹ ਵੇਖੋ ਬਾਬੇ ਦੀ ਕਿਰਪਾ। ਹਾਂ ਮੱਛੀਆਂ। ਇਹ ਬੁਰਜ ਸਾਹਿਬ ਗੁਰਦੁਆਰਾ ਧਾਰੀਵਾਲ 'ਚ। ਹੋਰ ਮੈਂ ਕਰਾਂ ਚੱਲੇ ਹਾਂ ਪੰਜ ਸਨਾਨਾ ਕਰਨ।
ਉਹ ਵਾਹਿਗੁਰੂ ਜੀ, ਬਹੁਤ ਸੋਹਣਾ ਬਣ ਗਿਆ ਅੱਗੇ ਨਾਲੋਂ ਬਹੁਤ ਜ਼ਿਆਦਾ।
ਵਾਹਿਗੁਰੂ ਸੱਚੇ ਪਾਤਸ਼ਾਹ। ਗੁਰਦੁਆਰਾ ਬਹੁਤ ਸ਼ਾਨਦਾਰ ਬਣਾਤਾ ਆ, ਬਹੁਤ ਹੀ ਸ਼ਾਨਦਾਰ।
ਅਸੀਂ ਤੇ ਆਏ 2-3 ਮਹੀਨਿਆਂ ਬਾਅਦ।
ਅਸੀਂ ਦੋਵਾਂ ਤਿੰਨਾਂ ਮਹੀਨਿਆਂ ਬਾਅਦ ਆਏ ਆ। ਤੇ ਵੇਖੋ ਜੀ ਬਾਬੇ ਦੀ ਮਿਹਰ ਕਿੱਦਾਂ ਹੋਈ ਨੇ, ਇਹ ਕਿੱਡਾ ਸੋਹਣਾ ਗੁਰਦੁਆਰਾ ਬਣਾਇਆ ਵਾ।
ਇੱਕ ਇੱਕ ਚੀਜ਼, ਇੱਕ ਇੱਕ ਪੱਥਰ ਚਿਣ ਚਿਣ ਕੇ ਲਾਇਆ ਹੈ।
ਵਧੀਆ ਵਧੀਆ ਬਣਾਤਾ, ਬਹੁਤ ਵਧੀਆ ਗੁਰਦੁਆਰਾ। ਅੱਜ ਤੇ ਹੈ ਸੋਮਵਾਰ ਆ, ਸੰਗਤ ਘੱਟ ਆ, ਨਹੀਂ ਤੇ ਸੰਗਤ ਬੜੀ ਹੁੰਦੀ ਹੁੰਦੀ ਆ।
ਕੱਲ ਹੀ ਸੰਗਤ ਜ਼ਿਆਦਾ ਹੁੰਦੀ ਹੈ।
ਹਾਂ, ਅੱਜ ਕੱਲ੍ਹ ਹੋਏਗੀ ਐਤਵਾਰ, ਸੰਗਤ ਜ਼ਿਆਦਾ ਹੁੰਦੀ ਆ।
ਪਹਿਲੇ ਇਦਾਂ ਹੀ ਪੰਚਨਾਨਾ ਕਰਦੇ ਸੀ।
ਤਾਂ ਕਰਕੇ ਹੁਣ ਜਾਣ ਡੇ ਆ, ਮੱਥਾ ਟੇਕ ਲਿਆ ਆ ਤੇ ਪ੍ਰਸ਼ਾਦ ਲੈਣਾ ਗੁਰਦੁਆਰਿਓਂ।
ਹੁਣ ਅਸੀਂ ਜਾਣਾ hospital,
ਪ੍ਰਸ਼ਾਦ ਲੈ ਕੇ ਤੇ ਹੁਣ ਜਾਵਾਂਗੇ ਸਿੱਧਾ ਉਹ ਗੁਰਦੁਆਰੇ hospital.
ਗੁਰਦੁਆਰਾ Hospital.
ਤੇ ਬਾਬਾ ਵਧੀਆ ਵਧੀਆ ਸਾਰੇ ਕੰਮ ਕਰੇ। ਦੰਦ ਬਣਾ ਬਣਾ ਵੀਡੀਓ।
22 ਸਾਲ ਉਮਰ ਜੀ।
ਹਾਂਜੀ ਹਾਂਜੀ।
ਕਰਾਉਂਦੇ ਆ ਟੈਸਟ ਜੀ ਇੱਥੇ ਵੱਖਰੀ 'ਚ।
ਨਾ ਵਿਖਾਓ ਐ ਤੁਸੀਂ।
ਬੈਠੇ ਆ ਟੈਸਟ ਕਰਾਉਂਦੇ ਟੈਸਟ ਜੀ, ਇੱਥੇ ਬੈਠੇ ਆ ਤੇ ਕੋਈ ਚੱਲੇ ਆ ਘਰ ਨੂੰ। ਅਸੀਂ ਆ ਗਏ ਸੀ ਗੁਰਦੁਆਰਿਓਂ ਤੇ ਸ਼ਹਿਰੋਂ ਘਰ, ਤੇ ਉੱਥੇ hospital ਸ਼ਾਟ ਨਹੀਂ ਲੈ ਗਏ, ਉੱਥੇ ਨਾ ਗਈ ਭੀੜ ਬੜੀ ਸੀ ਤੇ ਜ਼ਿਆਦਾ, ਨਾਲੇ ਕਾਹਲੀ ਸੀ ਜਲਦੀ ਜਲਦੀ, ਤੇ ਉਹਦੇ ਕਰਕੇ ਅਸੀਂ ਆ ਗਏ। ਤੇ ਆਹ ਖਲੋਤੀ ਆ। ਆਹ ਸਾਨੂੰ ਆਇਆ ਆ, ਸਾਡਾ ਆਇਆ ਆ ਪਾਰਸਲ, ਤੇ ਗੈਸ ਕਰਿਓ ਇਹਦੇ ਵਿੱਚ ਕੀ ਹੋਏਗਾ, ਤੇ ਕਮੈਂਟ ਕਰਕੇ ਸਾਨੂੰ ਦੱਸਿਓ ਇਹਦੇ 'ਚ ਕੀ ਹੋਏਗਾ।
ਪਾਰਸਲ। ਗੈਸ ਕਰੋ ਇਹਦੇ ਵਿੱਚ ਕੀ ਹੋਏਗਾ।
ਉਹ
ਸਾਨੂੰ ਤਾਂ ਪਤਾ ਹੈ, ਪਰ ਤੁਸੀਂ ਗੈਸ ਕਰਿਓ।
ਸਾਨੂੰ ਪਤਾ ਆ, ਤੁਸੀਂ ਵੀ ਗੈਸ ਕਰਿਓ, ਦੱਸਿਓ ਜ਼ਰੂਰ ਕਿ ਇਹ 'ਚ ਕੀ ਆ, ਤੇ ਫਿਰ ਅਸੀਂ ਤੁਹਾਨੂੰ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਹੈਂ, ਚੱਲ ਚਾਹ ਦਾ ਪਤਾ ਚੱਲ ਹੀ ਜਾਣਾ ਥੋੜ੍ਹੇ ਦਿਨਾਂ ਤੱਕ ਤੁਹਾਨੂੰ ਬਾਬੇ ਦੀ ਕਿਰਪਾ ਨਾਲ।
ਉਦਾਂ ਤੁਹਾਨੂੰ ਪਤਾ ਚੱਲ ਹੀ ਜਾਏਗਾ ਕੁਝ ਟਾਈਮ ਦਾ।
ਤੇ ਵਧੀਆ ਵਧੀਆ ਨਾਲ ਹੀ ਬਲੌਗ ਪਾਇਆ ਕਰਾਂਗੇ ਮੇਰੇ ਭਰਾ। ਹੋਰ ਬਾਕੀ ਠੀਕ ਠਾਕ? ਚੈਨਲ ਨੂੰ ਕਰਿਓ ਸਬਸਕ੍ਰਾਈਬ। ਛੋਟਾ ਜਿਹਾ ਬਲੌਗ ਬਣਾਇਆ, ਬਾਅਦ 'ਚੋਂ ਬਣਾਵਾਂਗੇ ਵੱਡਾ। ਤੇ ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਹੁਣ ਸਾਡੇ ਛੇਤੀ ਛੇਤੀ ਵਲੋਗ ਆਉਣਗੇ।
ਛੇਤੀ ਛੇਤੀ ਸਾਡੇ ਬਲੌਗ ਆਉਣਗੇ ਹੁਣ, ਬਸ ਛੇਤੀ ਤੋਂ ਛੇਤੀ।